थोड़ा हाँ जी, आपका नाम क्या है, कहाँ के रहने वाले?
मेरा नाम सायरा है, मैं बिहार के रहने वाली, किशनगंज जिला।
अच्छा, जो वीडियो वायरल हुई है जिसमें नाम लिया जा रहा है बच्चे का, वो आपका बेटा है?
जी।
क्या मामला है वो सारा? वो नशे वगैरह करता है?
नहीं, वो दस साल का बच्चा है, कुछ नहीं करता है, यहाँ पे खेलता है। वो फुटबॉल बहुत खेलने में तेज है, पढ़ने में भी तेज है। और लोग बदनाम करने के लिए, हम लोग बिहार का है इसलिए बदनाम करने के लिए ये अ, अफवाह फैलाया जाता है। इस- ऐसे कुछ बात नहीं है।
कितने साल से आप यहाँ रहते हो?
यहाँ में बहुत तीन साल हो गया मेरा रहने का, मेरा पति का द- कम से कम पच्चीस साल यहाँ पे रहने का हो गया। ऐसे कोई बात नहीं है, बदनाम करने के लिए और बाकी कुछ नहीं है।
कौन सी क्लास में?
और दूसरी तीसरी क्लास में पढ़ता है।
तो वो उसको बोलते हैं वो बुराया से नशा वगैरह भी
नहीं नहीं, ये कुछ नहीं, ये कुछ बात नहीं है, ये अफवाह है सारे कुछ।
तो कोई आया भी था आपसे पूछताछ करने या उसका नाम वगैरह काट लिया स्कूल से या पढ़ता है?
नहीं, वो वो ये अफवाह उठ गया तो सर बोलता है नहीं पढ़ो ना, तो यही गाली और कुछ नहीं। बच्चा बिहार भेज दिए हम लोग बदनाम के डर से, अपना घर नहीं है। ये बदल करने लोग सोचता है तो यहाँ भैया का लड़का नाम रोशन कर लेगा माँ बाप का, यही करके बदनाम करेगा।
ਦੇਖੋ, ਇਹ ਬਿਲਕੁਲ ਬੇਬੁਨਿਆਦ ਹੈ ਗੱਲ। ਤੁਸੀਂ ਗਿਆਰਾਂ ਬਾਰਾਂ ਸਾਲ ਦੇ ਬੱਚਿਆਂ ਨੂੰ ਜੋ ਮਰਜ਼ੀ ਉਹਨਾਂ ਤੋਂ ਕਹਾ ਲਓ, ਠੀਕ ਹੈ। ਔਰ ਉਹਦੇ ਵਿੱਚ ਜੇ ਮੈਂ ਕਹਿੰਦਾ ਚਾਰੇ ਸਿਰੇ ਤੋਂ ਕੋਈ ਬੱਚਾ ਗਲਤੀ ਵੀ ਕਰ ਕਰ ਬੈਠਦਾ ਜਾਂ ਕੋਈ ਉਹਨੂੰ ਗਲਤ ਬਲ, ਉਹਦਾ ਤਰੀਕਾ ਕਿ ਅਸੀਂ ਮਾਪਿਆਂ ਵਾਂਗੂ ਬੱਚਿਆਂ ਨੂੰ ਸਮਝਾਈਏ ਔਰ ਜਿੱਥੋਂ ਉਹ ਚੀਜ਼ ਆਉਂਦੀ ਆ ਉਹਦੀ ਤਫਤੀਸ਼ ਹੋ ਕੇ ਉਹ ਬੰਦਾ ਫੜ ਹੋਵੇ। ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਜਿਹਦੇ ਵਿੱਚ ਸਾਡਾ ਨਾਮ ਹੀ ਲਿਆ ਗਿਆ ਇੱਥੇ ਖੇਲਣ ਵਾਲਾ, ਇੱਥੇ ਇਹੋ ਜਿਹਾ ਕੋਈ ਗੱਲ ਨਹੀਂ। ਇੱਥੇ ਹਰੇਕ ਨਾਲ ਵਿਜੀਲੇਸ਼ਨ ਰਹਿੰਦੀ ਹੈ ਹਮੇਸ਼ਾ, ਵੀਹਾਂ ਬੱਚਿਆਂ ਉੱਤੇ ਸਾਡਾ ਇੱਕ ਕੋਚ ਮੌਜੂਦ ਰਹਿੰਦਾ। ਕੋਈ ਐਸੀ ਗੱਲ ਨਹੀਂ। ਪਿਛਲੇ ਪੱਚੀ ਸਾਲ ਤੋਂ ਵਾਈਐਫਸੀ ਦਾ ਯੁੱਧ ਹੀ ਨਸ਼ਿਆਂ ਦੇ ਖਿਲਾਫ। ਪੱਚੀ ਸਾਲ ਜਦੋਂ ਕੋਈ ਗੱਲ ਵੀ ਨਹੀਂ ਕਰਦਾ ਸੀ ਕਿਸੇ ਗੱਲ ਦੀ, ਅਸੀਂ ਉਦੋਂ ਹੀ ਇਹ ਨਾਅਰਾ ਦਿੱਤਾ ਸੀਗਾ ਕਿ ਖੇਡਾਂ ਰਾਹੀਂ ਆਪਣਾ ਜੀਵਨ ਬਣਾਓ। ਔਰ ਅੱਜ ਤੱਕ ਤੀਹ ਹਜ਼ਾਰ ਬੱਚਿਆਂ ਨੂੰ ਅਸੀਂ ਟ੍ਰੇਨ ਕਰ ਚੁੱਕੇ ਹਾਂ, ਸੈਂਕੜੇ ਬੱਚੇ ਨੌਕਰੀਆਂ ਤੇ ਲੱਗ ਚੁੱਕੇ, ਇੱਕੀ ਤੋਂ ਵੱਧ ਪਲੇਅਰ ਇੰਡੀਅਨ ਨੈਸ਼ਨਲ ਟੀਮ 'ਚ ਖੇਡ ਗਏ। ਅੱਜ ਵੀ ਆ ਸਾਡਾ ਇੱਕ ਬੱਚਾ ਕਬੱਡੀ ਦੇ ਖੇਲ ਕੇ ਆਇਆ, ਰੈਸਲਿੰਗ ਵਿੱਚ ਸਾਡੇ ਮੈਡਲਿਸਟ ਆ। ਮਤਲਬ ਇਹੋ ਜਿਹੀ ਕੋਈ ਗੱਲ ਨਹੀਂ। ਇਹ ਕਿਤੇ ਨਾ ਕਿਤੇ ਜਿਹੜੇ ਬੰਦੇ ਕਈ ਵਾਰੀ ਕਈਆਂ ਨੂੰ ਕੋਈ ਕੰਮ ਨਹੀਂ ਚੰਗਾ ਲੱਗਦਾ ਤੇ ਉਹ ਈਰਖਾ ਦੇ ਪ੍ਰਤੀ ਮੈਂ ਸਮਝਦਾ ਕਿ ਇਹ ਸਾਰਾ ਕੁਝ ਹੋ ਰਿਹਾ।
ਦੇਖੋ ਜੀ, ਜਿਹੜੇ ਮੇਰੇ ਪਿੰਡ ਵਿੱਚ ਸੰਸਥਾ ਆ Y F C, ਉਹ ਪੱਚੀ ਸਾਲ ਤੋਂ ਚੱਲ ਰਹੀ ਆ ਤੇ ਪੱਚੀ ਸਾਲ ਤੋਂ ਇੱਥੇ ਬੱਚੇ ਇੱਦਾਂ ਹੀ ਖੇਡ ਰਹੇ ਆ। ਮੇਰੇ ਖੁਦ ਦੇ ਬੱਚੇ ਇੱਥੇ ਖੇਲਣ ਆਉਂਦੇ ਆ। ਇਹ ਜੋ ਵੀ ਵਾਇਰਲ ਹੋਇਆ ਆ, ਸਭ ਝੂਠ ਆ।
ਇਹ ਇੱਕ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ। ਦੇਖੋ, ਸਕੂਲ ਛੋਟੇ ਬੱਚਿਆਂ ਨੂੰ ਵੀ ਜਾ ਕੇ ਬਦਨਾਮ ਕੀਤਾ, ਇੱਥੋਂ ਸਾਡੇ ਬੱਚਿਆਂ ਨੂੰ ਵੀ ਬਦਨਾਮ ਕਰ ਰਹੇ ਆ, ਜਿਹੜੇ ਬੱਚੇ ਰੋਜ਼ ਖੇਲਣ ਆਉਂਦੇ ਆ ਉਹਨਾਂ ਨੂੰ ਵੀ ਬਦਨਾਮ ਕਰ ਰਹੇ, ਸੰਸਥਾ ਨੂੰ ਵੀ ਬਦਨਾਮ ਕਰ ਰਹੇ ਆ। ਇਹ ਸਭ ਝੂਠ ਆ। ਉਹ ਜੋ ਪ੍ਰਾਇਮਰੀ ਸਕੂਲ ਵਿੱਚ ਵੀ ਬੱਚਿਆਂ ਨੂੰ ਜਾ ਕੇ ਬਦਨਾਮ ਕਰ ਰਹੇ ਆ, ਉਹ ਸਭ ਝੂਠ ਹੈ। ਇਹ ਕੋਈ ਵੀ ਇਸ ਗੱਲ ਵਿੱਚ ਸੱਚਾਈ ਨਹੀਂ ਹੈ, ਕਿਉਂਕਿ ਨਾ ਸਾਡੇ ਪਿੰਡ ਵਿੱਚ ਕੋਈ ਇਦਾਂ ਦਾ ਨਸ਼ਾ ਹੈ ਔਰ ਨਾ ਹੀ ਮੇਰੀ ਇਹ ਅਮ, ਕੋਸ਼ਿਸ਼ ਰਹੂਗੀ ਕਿ ਨਾ ਅਸੀਂ ਹੋਣ ਦੇਵਾਂਗੇ। ਨਹੀਂ ਜੀ, ਮੈਨੂੰ ਨਹੀਂ ਲੱਗਦਾ ਕਿ ਦੇਖੋ, ਸਾਡੇ ਜਦੋਂ ਜਿਹੜੀ ਨਵੀਂ ਕੰਪਲੈਕਸ ਬਣਾਈ ਆ ਵਾਈਐਫਸੀ ਨੇ, ਉਹਦੇ ਵਿੱਚ ਡੀਆਈਜੀ ਸਾਹਿਬ, ਸਾਡੇ ਸਾਰੇ ਜਿੰਨੇ ਵੀ ਅਸੀਂ ਚੀਫ ਗੈਸਟ ਸੱਦਦੇ ਆ, ਸਾਰੇ ਹੀ ਸਾਡੇ ਕੋਲ ਆਉਂਦੇ ਆ ਤੇ ਸਾਨੂੰ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲ ਰਹੀ ਉਹਦੇ ਬਾਰੇ ਜਾਣਕਾਰੀ ਦਿੰਦੇ। ਮੈਨੂੰ ਨਹੀਂ ਲੱਗਦਾ ਕਿ ਸਾਡੇ ਪਿੰਡ ਵਿੱਚ ਇੱਦਾਂ ਛੋਟੇ ਬੱਚੇ ਨਸ਼ਾ ਕਰਦੇ ਹੋਣਗੇ।